ਮਿੱਤਰੋ, ਸਵਾਗਤ ਆ ਤੁਹਾਡਾ ਸਾਡੇ ਪਹਿਲੇ ਬਲੌਗ 'ਚ। ਕਿਉਂ ਬਾਈ?
ਹਾਂ, ਕਿਵੇਂ ਆ?
ਬਸ ਠੀਕ ਆ, ਤੂੰ ਸੁਣਾ ਕਿਵੇਂ ਅੱਜ ਇੱਥੇ ਲਿਟਿਆ ਜਾ ਪਿਆ?
ਹੈਂ?
ਅੱਜ ਲਿਟਿਆ ਪਿਆ।
ਸਿਆਮਾ ਤੇਰੇ ਨੇ ਠੇਕਾ ਦਿੱਤਾ ਸਾਰੇ ਪੰਜਾਬ ਦਾ।
ਸ਼ਿਆਮਾ ਅਤਰ ਨੇ ਵੀ ਠੇਕਾ ਦਿੱਤਾ ਸਾਰੇ ਪੰਜਾਬ ਦੀ ਬ੍ਰਾਂਚਾਂ ਖੋਲੋ।
ਬ੍ਰਾਂਚਾਂ ਵਗ ਜਾ ਕਰ ਕਹਿੰਦੇ, ਕਹਿੰਦੇ ਐਡ ਕਰਿਆ ਕਰ ਤੇ ਖੋਲਿਆ ਕਰ ਨਵੀਂ ਬ੍ਰਾਂਚ।
ਹੂੰ ਬਾ ਫੇਰ ਤਾਂ ਨਿਬੜ ਗਿਆ। ਇੱਧਰ ਆਪਣਾ ਬੈਠਾ ਯਾਰ ਦੋਸਤ, ਕੀ ਹਾਲ ਨੇ?
ਠੀਕ ਆ ਬਈ, ਠੀਕ ਆ।
ਹੋਰ ਫਿਰ?
ਵਧੀਆ ਬਈ।
ਤੇਰਾ ਨਾਂ ਕੀ ਆ ਪਹਿਲਾਂ ਇਹ ਦੱਸ।
ਨਮਨ ਬਈ, ਨਮਨ।
ਆਜਾ ਆਜਾ, ਲਿਆ ਚਾਹ ਉਰੀ ਆ। ਆ ਦੇਖ ਲਾ ਓਏ, ਸੰਗ ਸ਼ਰਮ ਮੰਨ ਲਾ, ਤੇ ਛੋਟੀ ਉਮਰ ਦਾ ਜਵਾਕ ਆ।
ਫਿੱਕੀ ਪੁੱਛ ਕਿਹੜੀ ਆ ਓਏ?
ਫਿੱਕੀ ਚਾਹ ਦੇ ਦੇ ਇੱਧਰ। ਫਿੱਕੀ ਚਾਹ ਹੈ ਚ ਉਹ ਸੀ ਫਿੱਕੀ, ਫਿੱਕੀ ਦਾ ਲਾਗਾ ਗਲਾਸ।
ਉਰੇ ਰੱਖ ਉਰੇ ਫਿੱਕੀ।
ਰੰਧਾਵਾ ਸਾਹਿਬ ਪੀਂਦੇ ਆ ਫਿੱਕੀ ਚਾਹ।
ਇਹ ਐਂ ਕਰ,
ਫਿੱਕੀ ਆ ਜੇ ਕੌਫੀ ਬਸ ਦੇ ਦੋ।
ਕੌਫੀ ਹੈ, ਕੌਫੀ।
ਰੱਖ ਦੇ।
ਰੱਖ ਦੇ ਤੇ ਦੂਜੀ ਐਂ ਕਰ, ਆਪਣੇ ਬਲੌਗ 'ਚ ਸਾਰਿਆਂ ਨੂੰ ਜਾਣਕਾਰ ਜਿੰਨੇ ਨਾਲ ਦੁਕਾਨ ਦਿਖਾ ਦੇ, ਲੋਕੇਸ਼ਨ ਦਿਖਾ ਦੇ, ਨਾਲੇ ਇਹਨਾਂ ਨੂੰ ਮਿਲਾ ਦੇ ਰਾਜੂ ਵਰਗੇ ਨੂੰ ਸਾਰਿਆਂ ਨੂੰ।
ਕਹਿੰਦੇ ਹਾਂ ਹੂੰ ਉਹ ਮਿਲਿਆ ਦਨੇ। ਤੇ ਤੁਹਾਡੀ ਫਿੱਕੀ ਕੌਫੀ ਪੀਣ ਦਾ ਰਾਜ?
ਹੈਂ?
ਤੁਹਾਡੀ ਫਿੱਕੀ ਕੌਫੀ ਸਪੈਸ਼ਲ ਆਉਂਦੀ ਆ ਰੰਧਾਵਾ ਸਾਹਿਬ ਵਾਸਤੇ, ਕਹਿੰਦੇ ਉਹ ਪਿਆ ਅਗਲਾ।
ਆ ਉਹੀ ਉਹੀ ਘੈਂਟ ਲੱਗਦੀ ਆ ਮੈਨੂੰ।
ਫਿੱਕੀ ਘੈਂਟ ਲੱਗਦੀ ਆ ਤੇ ਉਹ ਵੀ ਸਿਹਤ ਲਈ ਚੰਗੀ ਆ ਹਨਾ, ਹਾਨੀਕਾਰਕ ਨਹੀਂ ਹੈਗੀ।
ਹਾਂ, ਸਿਹਤ ਲਈ ਚੰਗੀ।
ਹੁਣ ਨਾਲ ਸਮੋਸਾ ਸਮੂਸਾ ਤਾਂ ਖਾਏਗਾ?
ਹਾਂ ਹਾਂ। ਨਾ।
ਕਿਉਂ ਕਾਰਨ? ਹੋਰ ਹੋਰ ਕੀ ਖਾਏਗਾ ਨਾਲ?
ਚੱਲ ਜੇ ਤੂੰ ਕਹੇਂਗਾ ਖਾ ਲੇਗਾ। ਜਿਹੜਾ ਤੇਰਾ ਜੀ ਕਰਦਾ।
ਹੈਂ?
ਅੱਜ ਤਾਂ ਬਰਫੀ ਬੁਰਫੀ ਖਾਂਦੇ ਆ।
ਬਰਫੀ ਖਾਵੇਂਗਾ?
ਬਾਈ ਜਿਹੜੇ ਬੰਦੇ ਬਲੌਗ ਦੇਖਦੇ ਆ ਜਾ ਕਰੋ, ਇਹ ਸਾਡੇ ਕੋਲ ਆਏ ਰੌਣਕ ਕਿੱਤੀਆਂ ਲਾ ਕੇ ਰੱਖਦੇ ਆ, ਪਹੁੰਚ ਜਾ ਕਰੋ
ਹਾਂ, ਕਿੰਨੇ ਕਿੰਨਾ ਟਾਈਮ ਆਪਾਂ ਇੱਥੇ ਰਹਾਂਗੇ?
ਇੱਥੇ।
ਹਾਂ, ਦਸ ਦਿਨ ਪੱਕਾ।
ਇਹ ਦਸ ਦਿਨ ਆਪਾਂ ਦਸ ਦਿਨਾਂ ਬਾਅਦ ਰਾਜਸਥਾਨ ਚਲੇ ਜਾਣਾ, ਫਿਰ ਹੋਰ ਬ੍ਰਾਂਚ ਤੇ ਚਲੇ ਜਾਣਾ।
ਹਾਂ, ਇਦੋਂ ਬਾਅਦ ਬਾਹਰ ਵੀ ਜਾਣਾ, ਇਦੋਂ ਬਾਅਦ ਬਾਹਰ ਵੀ ਜਾਣਾ।
ਦਸ ਦਿਨ ਇੱਥੇ ਆਈ ਜਾਣਾ ਆਰਾਮ ਨਾ, ਇਹ ਤੋਂ ਬਾਅਦ ਚਲੇ ਜਾਣਾ।
ਹਾਂ, ਕਿਉਂ ਜੀ, ਠੀਕ ਆ ਗੱਲਬਾਤ?
ਹਾਂਜੀ ਬਈ, ਮਹਾ ਪੂਰੀ ਓਕੇ ਆ।
ਤੇ ਤੂੰ ਆਪਦਾ ਆਹ weight ਵਧਾਈ ਜਾਂਦਾ, ਮੋਟਾਪਾ ਵਧਾਈ ਜਾਂਦਾ, ਤੂੰ ਵੀ ਫਿੱਕੀ ਪੀਆ ਕਰ।
ਬਈ ਮੈਂ ਪੀਂਦਾ ਹੀ ਨਹੀਂ, ਨਾ ਚਾਹ ਨਾ ਦੁੱਧ।
ਚਾਹ ਕਾਫੀ ਕੁਛ ਨਹੀਂ ਪੀਂਦਾ?
ਨਾ ਬਈ, ਬਾ ਮੈਂ ਸ਼ੁਰੂ ਤੋਂ ਹੀ ਨਹੀਂ ਪੀਤੀ ਬਈ।
ਕਿਉਂ? ਆ ਇੱਧਰ ਆ ਗਿਆ ਜੈਰੀ, ਕਹਿੰਦੇ ਸੋਹਣਾ ਮੁੰਡਾ ਸਾਰੀ ਦੁਨੀਆ ਦਾ, ਦੇਖ ਐਨਕਾਂ ਲਾਈ ਬੈਠਾ ਅੱਜ। ਇੱਧਰ ਮਿਲੇ ਹੁੰਦੇ ਆ ਰਾਜੂ ਵਰਗਿਆਂ ਨਾਲ। ਕਿਉਂ ਰਾਜੂ, ਕੀ ਹਾਲ ਨੇ?
ਵਧੀਆ ਜੀ।
ਆਪਣੀ ਸ਼ਿਆਮਾ ਅਤਰ ਤਿਆਰ ਆ ਬ੍ਰਾਂਚ ਰਾਮਪੁਰਾ ਫੂਲ ਦੀ?
ਹਾਂਜੀ ਹਾਂ। ਹਾਂਜੀ, ਪੂਰਾ ਓਕੇ ਹੈ।
ਓਕੇ ਰਿਪੋਰਟ ਜਮਾ ਲੱਗੇ ਪਏ ਆ ਕਹਿੰਦੇ ਇੱਧਰ ਰਾਜੂ ਵਰਗੇ। ਕੀ ਹਾਲ ਨੇ? ਇਹਦੀ ਇੰਟਰੋਡਕਸ਼ਨ ਰਹੀ ਸੀ। ਗੱਲ ਸੁਣ ਲੈ ਮੇਰੀ ਰਾਜੂ, ਜਮਾ ਓਕੇ ਕਰ ਦੇ ਇੱਧਰ ਮਾਹੌਲ, ਇੱਕ ਨੰਬਰ ਬਣਾ ਦੇ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ, ਬਣ ਗਿਆ ਜੀ, ਬਣ ਜਾਊਗਾ।
ਬਣ ਗਿਆ? ਕਿੰਨੇ ਓਪਨਿੰਗ ਦੱਸ ਕਿੱਦੇ ਆ?
ਓਪਨਿੰਗ ਬੁੱਧਵਾਰ ਦੀ।
ਬੁੱਧਵਾਰ ਦੀ? ਬਾ ਬੁੱਧਵਾਰ ਦੀ ਓਪਨਿੰਗ ਆ। ਤੂੰ ਤਾਂ ਇੱਥੇ ਹੀ ਹੋਏਗਾ?
ਹਾਂ।
ਕਿੰਨੇ ਦਿਨ ਇੱਥੇ ਆ?
ਅੱਜ ਤਾਂ ਮੈਂ ਚਲਿਆ ਜਾਊਂਗਾ ਜੀ।
ਹੈਂ?
ਅੱਜ ਤਾਂ ਮੈਂ ਚਲਿਆ ਜਾਊਂਗਾ।
ਤੇ ਇਹ ਤੋਂ ਬਾਅਦ ਪਰਸੋਂ ਨੂੰ ਮੁੜੇਗਾ?
ਹਾਂਜੀ ਹਾਂ।
ਬਸ ਠੀਕ ਆ।
ਠੀਕ।
ਆਹ ਦੇਖੋ ਇੱਧਰ ਪੂਰੇ ਘੈਂਟ ਪਰਫਿਊਮ ਐ ਪਏ ਆ ਲੱਗੇ।
ਚੱਲ ਠੀਕ ਹੈ।
ਡਬਈ ਵਾਲੇ ਉਹ ਆ ਹਨਾ ਰਾਜੂ ਇਹ?
ਹਾਂਜੀ ਹਾਂ, ਦੁਬਈ ਵਾਲੇ ਨੇ।
ਡਬਈ ਦੇ ਆ ਤੇਰਾ। ਆਹ ਦੇਖੋ ਇੱਧਰ ਸਾਊਦੀ ਅਰਬ ਵਾਲੇ। ਆਹ ਇੱਧਰ ਸੋਹਣਾ ਮੁੰਡਾ ਕਿੰਨਾ ਸੋਹਣਾ ਲੱਗਦਾ ਇੱਥੇ ਕਿਹੜਾ ਦੇ।
ਇਹ ਡਿਜ਼ਾਈਨ ਵਾਲੀਆਂ ਆ ਗਈਆਂ ਹਨਾ ਜੇਰੀ?
ਹਾਂ, ਸੋਹਣੇ ਡਿਜ਼ਾਈਨ ਬਾਕੀ।
ਹਾਂ, ਤੇ ਤੂੰ ਤਾਂ ਇੱਥੇ ਹੀ ਰਿਹਾ ਕਰੇਂਗਾ ਪਰਮਾਨੈਂਟ?
ਆਪ ਮੈਂ ਕਹਿੰਦਾ ਇਹ ਦੁਕਾਨ ਹੀ ਆਪਣੀ ਹੈ ਪਰਮਾਨੈਂਟ, ਆਪਾਂ ਇੱਥੇ ਹੀ ਆਉਣਾ ਬਸ।
ਬਾ ਪੱਕਾ ਇੱਥੇ ਹੀ ਰਹਿ।
ਹਾਂ,
ਤੈਨੂੰ ਕੁਰਸੀ ਮੈਂ ਵੱਡੀ ਲਿਆ ਕੇ ਦਿੰਦਾ ਉੱਚੀ ਜੀ ਬੈਠਣ ਨੂੰ। ਆਹ ਹੈਗੀ ਆ,
ਉੱਚੀ ਦੀ ਲੋੜ ਹੀ ਨਹੀਂ, ਇੱਥੇ ਹੀ ਬੈਠੇ ਆ ਬਸ। ਆਹ ਆਵਾਜ਼ ਹੀ ਵਾਹ ਆ ਲੈ,
ਆਹ ਦੇ ਘੈਂਟ ਆ ਮਾਹੌਲ ਪੂਰੇ, ਇੱਕ ਨੰਬਰ ਲੱਗਦਾ ਜਮਾ, ਓਕੇ ਪੀਸ ਆ।
ਸਹੀ ਲੱਗਦਾ ਬੈਠੇ। ਬਾਕੀ ਕਸਟਮਰ ਨੂੰ ਆਪਾਂ ਆਪਾਂ ਨਹੀਂ, ਆਪਾਂ ਤਾਂ ਆਪਾਂ ਚੀਜ਼ ਹੀ ਦੇਣੀ ਹੈ।
ਹੂੰ ਅੱਛਾ, ਤੇ ਆ ਇੰਨੀਆਂ ਆ ਘੈਂਟ ਘੈਂਟ ਰੱਖੀ ਬੈਠਾ ਸ਼ੀਸ਼ੀਆਂ ਤੂੰ।
ਹਾਂ ਬਸ ਆਹ ਲਓ ਜੀ,
ਆਹਾ ਆਹ ਦੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਪੰਗਾਂ ਨੇ ਦੇਖ।
ਆਹ ਲੈ, ਵਾਹ ਜੀ ਵਾਹ, ਬਹੁਤ ਸੋਹਣੀ ਆ ਲੈ। ਅਗਲਾ ਜਿਹੜੀ ਇਹੋ ਜੀ ਫਰੈਗਨੈਂਸ ਮੰਗਦਾ, ਆਪਾਂ ਉਹੋ ਜੀ ਤਿਆਰ ਕਰਕੇ ਦੇ ਦੇਣੀ ਹੈ ਅਗਲੇ ਨੂੰ।
ਹੂੰ ਹੂੰ ਹਾਂ, ਕਿਸਮਾਂ ਕਿੰਨੀਆਂ ਇਹ ਚ?
ਹਾਂ, ਕਿਸਮਾਂ ਹੋਊਗੀ ਇਹ ਹੈਗੀ ਆ ਪੰਜ ਸੌ ਸਾਢੇ ਪੰਜ ਸੌ ਦੇ ਕਰੀਬ ਉਹ ਹੈ
ਸਾਢੇ ਪੰਜ ਸੌ ਪ੍ਰਕਾਰ ਦੇ ਪਰਫਿਊਮ।
ਉਹ। ਹਾਂ,
ਉਹ ਤੂੰ ਤਾਂ ਰਿਕਾਰਡ ਹੀ ਤੋੜੀ ਜਾਂਦਾ। ਉਹ ਰਾਜੂ ਗੱਪ ਤਾਂ ਨਹੀਂ ਮਾਰਦਾ ਇਹ?
ਨਹੀਂ ਨਹੀਂ, ਸਹੀ ਹੈ ਜੀ, ਸਾਢੇ ਪੰਜ ਸੌ ਪ੍ਰਕਾਰ ਦੇ ਆਪਣੇ ਲਵੇ ਪਰਫਿਊਮ ਤਾਂ ਤਰ੍ਹਾਂ ਹੁੰਦੇ ਨੇ।
ਮੈਂ ਤਾਂ ਮੈਂ ਨਹੀਂ ਸੱਚ ਮੰਨਦਾ, ਮੈਂ ਤਾਂ ਉਧਰ ਰੰਧਾਵੇ ਤੋਂ ਪੁੱਛਦਾ।
ਇਹ ਤਾਂ ਜਦੋਂ ਹੁਣ ਤੂੰ ਤਿਆਰ ਹੋ ਗਈ ਨਾ, ਫੇਰ ਦੇਖੀ ਤੂੰ।
ਹਾਂ
ਹਾਂ, ਇਹ ਦੇਖੀ ਆ, ਇੱਥੇ ਹੁਣ ਦੁਕਾਨ ਖੁੱਲ ਗਈ, ਆਹ ਰੋਡ ਹੋ ਗਿਆ, ਆਹ ਸਾਰਾ ਨਿਊ ਮਾਰਕੀਟ ਹੋ ਗਿਆ, ਐਂ ਮਹਿਕਾ ਮਾਰਦਾ ਰਹੂਗਾ ਇਹ, ਤੂੰ ਦੇਖੀ ਚੱਲ।
ਹਾਂ, ਅੱਛਾ,
ਹਾਂ, ਇਹ ਕੀ ਗੱਲ ਕਰਤੀ।
ਤੇ ਐਡਰੈਸ ਕੀ ਆ? ਦਾ ਐਡਰੈਸ ਦੱਸ ਜੇ ਕਿ ਚਾਹਵਾਨ ਨੇ ਆਉਣਾ ਹੋਵੇ।
ਮੇਰੇ ਪਿਆਰੇ ਭਰਾ ਨੂੰ ਐਡਰੈਸ ਆਪਾਂ ਦੱਸ ਹੀ ਦਿੰਨੇ ਆ, ਆਪਣੇ ਆਰੀਆ ਸਕੂਲ ਰੋਡ, ਸਿੱਧ ਬੈਂਕ ਦੇ ਆਪੋਜ਼ਿਟ, ਨਾਲ ਆਪਣਾ ਮਾਈਨ ਕਲੈਕਸ਼ਨ ਕੱਪੜਿਆਂ ਦੀ ਸ਼ਾਪ ਹੈ।
ਹੂੰ ਹੂੰ ਬਸ ਠੀਕ ਆ, ਓਕੇ ਜਮਾ।
ਤੇ ਹਾਂ
ਜਿਹਨੇ ਕੱਪੜੇ ਲੈਣੇ ਇੱਧਰ ਵੜ ਜਾਓ, ਇੱਧਰੋਂ ਲਾ ਕੇ ਪਰਫਿਊਮ ਵਿਆਹ ਨੂੰ ਲੰਘ ਜਾਓ।
ਹਾਂ, ਜਿਹਨੇ ਪਰਫਿਊਮ ਲਾਉਣਾ, ਹੋਰ ਕੀ।
ਹੈਂ, ਚਾਹੇ ਲਾੜਾ ਨਾ, ਚਾਹੇ ਵਿਆਹ ਵਾਲਾ ਲਾੜਾ ਸਿੱਧਾ ਆ ਜੇ ਇੱਧਰੋਂ ਪਾ ਕੇ ਕੱਪੜੇ, ਬਸ ਤਿਆਰ ਹੋ ਕੇ ਲਾ ਕੇ ਪਰਫਿਊਮ ਨੰਦਾਂ ਦੇ ਬਹਿ ਜੇ, ਹਨਾ?
ਹਾਂ, ਫੁੱਲ ਤਿਆਰ ਕਰਕੇ ਤੋਰਾਂਗੇ ਬਸ। ਹਾਂ ਬਸ ਬਸ। ਹਾਂ, ਜੇ ਕਿਸੇ ਕੋਲ ਕੁੜੀ ਨਹੀਂ ਹੈਗੀ, ਇਹਨੂੰ ਲਾ ਕੇ ਕੁੜੀ ਕਾੜੀ ਵੀ ਸੈੱਟ ਹੋ ਜਾਊਗੀ।
ਮੈਂ ਆਈ ਪਾਉਂ ਬਲੌਗ ਇਹ। ਇੱਧਰ ਦਾ ਮਾਹੌਲ ਇੱਕ ਨੰਬਰ ਆ ਜਮਾ,
ਹਾਂ, ਪੂਰੀ ਸੈੱਟ ਜਾ। ਬਾਹਲੀ ਸਵਾਦ ਕਾਫੀ ਹੈ ਜੋ ਓਏ, ਬਾਹਲੇ ਨਜ਼ਾਰੇ ਨੇ।
ਓਕੇ ਜਾ। ਹਾਂ, ਦਿਨ ਚ ਕਿੰਨੀ ਚਾਹ ਪੀਂਦਾ?
ਦਿਨ ਚ ਮੈਂ ਦਸ ਕੱਪ ਪੀਊਂਗਾ।
ਦਸ ਕੱਪ।
ਹਾਂ, ਇਹਦਾ ਗੱਲ ਕਰਾਈ ਦੇ ਚ ਆ ਯਾਰ ਅਸਲ ਜਿਹੜਾ ਦੂਜੀ ਹੁੰਦੀ ਨਾ ਬਾਟੀ ਵਾਲੀ, ਉਹਦਾ ਬਾਹਲਾ ਨਹੀਂ ਆ।
ਹੂੰ ਕੌਲਾ ਵੱਡਾ ਉਹ ਸਵਰਗ ਦਿੰਦਾ, ਡੋਲੂ ਭਰਿਆ ਹੋਵੇ।
ਹਾਂ, ਉਹ ਡੋਲੂ ਭਰਿਆ ਹੋਵੇ,
ਇਹ ਚੀਜ਼ ਉਵੇਂ ਗੱਲਬਾਤ ਹੈ ਨਹੀਂ ਹਨਾ।
ਇਹਦਾ ਉਹ ਪੀ ਜਾਂਦੇ ਪਏ।
ਹੂੰ ਲਓ ਵੀ ਹੁਣ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਦਰਸ਼ਕਾਂ ਨੂੰ ਧੰਨਵਾਦ ਕਰ ਦਈਏ ਕਿ ਨਹੀਂ ਬਾਈ?
ਹਾਂਜੀ, ਪੱਕਾ।
ਹੁਣ ਬਲੌਗ ਡੇਲੀ ਬਾ ਠੀਕ ਆ ਜਮਾ,
YouTube ਨਾਲ ਜੁੜੇ ਰਹੋ, YouTube ਤੇ ਬਲੌਗ ਐਸੇ ਟਾਈਮ ਰੋਜ਼ ਆ ਜਾ ਕਰੂ।
ਬਾ ਠੀਕ ਆ, ਠੀਕ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।